ਤੂੰ ਪੀਂਦੀ ਪੀਂਦੀ ਨਹੀਂ ਪਈ।
ਇੱਥੇ ਮੈਡਮ ਜੀ ਪਖੰਡ ਨਹੀਂ ਚੱਲਦੇ, ਇੱਥੇ ਤਾਂ ਡੰਡਾ ਚੱਲਦਾ, ਡੰਡਾ।
ਮੈਨੂੰ
ਆਹ ਵੇਖ ਲਾ, ਖਿੱਚ ਗਈ ਨਾ ਗੁੱਡ ਗਰਲ। ਤੇ ਗੁੱਡ ਮਾਰਨਿੰਗ ਕਿੰਨੇ ਕਹਿਣੀ YouTube family ਨੂੰ?
Good ਮਾਰਨਿੰਗ।
ਤੁਸੀਂ ਵੀ ਭੈਣ ਜੀ ਗੁੱਡ ਮਾਰਨਿੰਗ ਬੋਲੋ। ਉਧਰ ਵੇਖੀ, ਉਧਰ ਵੇਖੀ, ਉਧਰ ਵੇ, ਉਧਰ ਵੇਖੀ, ਕਿੰਨਾ ਇਹਦੇ ਚ ਗੁੱਸਾ ਹੈ। YouTube family ਦੇਖੋ, ਗੁੱਸੇ ਚ ਭਰੀ ਪਈ ਹੈ। ਹੱਸ ਪਈ, ਹੱਸ ਪਈ, ਹੱਸ ਪਈ, ਹੱਸ ਪਈ, ਹੱਸ ਪਈ। ਇਸ ਕਰਕੇ ਗੁੱਸੇ ਆ ਕਿ ਇਹਨੂੰ ਮਲਾਈ ਵਾਲੀ ਚਾਹ ਕਿਉਂ ਦਿੱਤੀ ਹੈ ਨਾ। ਤੇ ਇੱਧਰ ਪੜਾਕੂ ਬੱਚੇ ਪੜ੍ਹ ਤਾਂ ਨਹੀਂ ਰਹੇ, ਪਰ ਕਾਪੀ ਫੜੀ ਹੋਈ ਹੈ।
ਮੈਂ ਮੇਰੇ ਚ ਨਾ ਉਹ ਇੱਕ- ਇੱਕ ਪਾਵਰ ਆ ਗਈ ਹੈ। ਮੈਂ ਨਾ ਐਂ ਕਰਾਂ ਨਾ,
ਕਿਹੜੀ power?
ਦਿਮਾਗ ਵਿੱਚ
ਸਾਰੀ ਕਾਪੀ ਰੀਡ ਹੋ ਗਈ।
ਸਾਰੀ ਕਾਪੀ ਰੀਡ ਹੋ ਗਈ, ਹਾਂ।
G double G double O D good, M O R I N G
ਇਹਨੇ ਨਕਲ ਮਾਰ ਕੇ ਪਾਸ ਹੋਣਾ। N M O R N.
ਸਹੀ ਬੋਲਿਆ, ਨਹੀਂ ਬੋਲਿਆ ਉਹਨੇ।
ਨਹੀਂ, ਐਨ ਬੋਲਿਆ ਸੀ।
ਬੋਲਿਆ।
ਚਲੋ ਵੀ, ਗੁੱਡ ਮਾਰਨਿੰਗ ਹੋ ਗਈ ਹੈ ਇੱਥੇ ਤੇ ਬਾਕੀ ਕੰਮ ਕਾਰ ਚੱਲੀ ਜਾਂਦੇ ਆ। ਤੇ ਅਸੀਂ ਅੱਜ ਲੇਟ ਉੱਠੇ ਸੀ ਕਿਉਂਕਿ ਰਾਤੀ ਲੇਟ ਆਏ ਸੀ।
Good evening.
ਇੱਕ ਡੇਢ ਵਜੇ ਸੁੱਤੇ ਆਪਾਂ ਹਨਾ ਰਾਤੀ।
ਰਾਤੀ ਅਸੀਂ ਬਾਰਾਂ ਵਜੇ ਆਏ ਸੀ।
ਹਾਂਜੀ, ਤੇ ਸੌਂਦੇ ਸੌਂਦੇ ਸਾਨੂੰ ਇੱਕ ਡੇਢ ਹੋ ਗਿਆ। ਤੇ ਅੱਜ ਕਰਦੇ ਆ ਨਵੇਂ ਦਿਨ ਦਾ ਆਗਾਜ਼। ਸੋ ਗਾਇਜ਼, ਬਣੇ ਰਹੋ ਸਾਡੇ ਨਾਲ।
ਅੱਜ ਅਸੀਂ ਫੇਰ ਜਾਵਾਂਗੇ।
ਤੇ ਅੱਜ ਅਸੀਂ ਹੋਰ ਵੀ ਵਧੀਆ ਵਲੌਗ ਬਣਾਵਾਂਗੇ।
ਅਸੀਂ ਤਿੰਨ ਦਿਨ ਜਾਵਾਂਗੇ ਤੇ ਤਿੰਨ ਦਿਨ ਤੁਸੀਂ।
ਤੇ ਗਾਇਜ਼, ਰਾਤੀ ਬਾਬਾ ਬੰਤਾ ਸਿੰਘ ਜੀ ਆਏ ਸੀ, ਇੰਨੀ ਸੋਹਣੀ ਕਥਾ, ਸੀਰੀਅਸਲੀ ਮਜ਼ਾ ਆ ਗਿਆ ਤੇ ਦੁੱਖ ਹੀ ਕੱਟੇ ਗਏ ਕਥਾ ਸੁਣ ਕੇ ਬਾਬਾ ਜੀ ਦੀ। ਤੇ ਆਉਣ ਨੂੰ ਦਿਲ ਨਹੀਂ ਸੀ ਕਰਦਾ, ਪਰ ਬੱਚੀਆਂ ਸੌਂ ਗਈਆਂ ਸੀ ਤੇ ਜਿਹਦਾ ਕਰਕੇ ਫਿਰ ਸਾਨੂੰ ਆਉਣਾ ਪਿਆ। ਠੰਡ ਹੋ ਚੁੱਕੀ ਸੀ ਕਾਫੀ ਤੇ ਮੈਨੂੰ ਇਹ ਸੀ ਇਹ ਬਿਮਾਰ ਨਾ ਹੋ ਜਾਣ। ਤੇ ਬਾਕੀ ਮੈਂ ਤੁਹਾਨੂੰ ਦੱਸਣਾ ਚਾਹੂੰਗੀ ਕਿ ਇਹ ਕੌਣ ਆ, ਤੁਸੀਂ ਆਪਣੇ ਆਪ ਨੂੰ ਇੰਟਰੋਡਿਊਸ ਕਰੋ।
ਹਾਏ,
ਇਹ ਸਾਡੀ ਭੂਆ ਜੀ ਦੀਆਂ ਦੋਤੀਆਂ ਦੋਤੀਆਂ ਹਾਂਜੀ।
ਪੋਤਰੀਆਂ ਦੋਤਰੀਆਂ।
ਤੇ ਮੈਂ ਲੱਗਦੀ ਇਹਨਾਂ ਦੀ ਮਾਮੀ, ਸਾਡੀ ਨਨਾਣ ਦੀਆਂ ਕੁੜੀਆਂ।
ਮਾਮੀ।
ਤੇ ਇਹ ਆਈਆਂ ਸਾਡੇ ਕੋਲ ਫਨ ਸ਼ਨ ਕਰਨ
ਕੱਲ ਦੀਆਂ ਈਵਨਿੰਗ ਦੀਆਂ।
ਹਾਂਜੀ, ਤੇ ਇਹਨਾਂ ਨੇ ਜਾਣਾ ਸੀ ਮੇਲੇ ਤੇ, ਸੋ ਇਹ ਸਾਡੇ ਕੋਲ ਆਈਆਂ। ਹੁਣ ਕੱਲ ਦੀ ਵੀ ਛੁੱਟੀ, ਪਰਸੋਂ ਦੀ ਵੀ ਛੁੱਟੀ, ਇਹਨਾਂ ਨੂੰ ਕਰਾਵਾਂਗੇ ਇੰਜੋਏ ਤੇ ਨਾਲ ਅਸੀਂ ਵੀ ਕਰਾਂਗੇ।
ਤੇ ਮੰਡੇ ਤੇ ਵੀ ਸਨ ਅਸੀਂ ਛੁੱਟੀ ਕਰਨੀ ਆ।
ਕਿਉਂ ਕਰਨੀ ਹੈ ਛੁੱਟੀ ਮੰਡੇ ਦੀ?
ਮੰਡੇ ਮੰਡੇ ਨਾਨੀ ਕਹਿੰਦੇ ਸੀ ਕਿ ਛੁੱਟੀ ਕਰ ਲਿਓ।
ਰੀਜ਼ਨ ਤਾਂ ਦੱਸੋ ਛੁੱਟੀ ਕਰਨ ਦਾ।
ਜੀ ਜਿੰਦੀ ਜਾਣਾ।
ਕਿ ਉਸ ਦਿਨ ਮੇਲਾ ਏ, ਉਸ ਦਿਨ ਆ ਮੇਲੇ ਦਾ ਫਾਈਨਲ ਡੇ।
ਯੈਸ, ਮੈਂ ਉਸ ਦਿਨ ਇੰਜੋਏ ਕਰਨਾ, ਇੰਜੋਏ।
ਦਸ ਫਰਵਰੀ ਨੂੰ ਬਹੁਤ ਹੀ ਇਤਿਹਾਸਕ ਮੇਲਾ ਸਾਡੇ ਇੱਥੇ ਹੁੰਦਾ ਏ। ਬਾਬਾ ਸ਼ਾਮ ਸਿੰਘ ਅਟਾਰੀ ਵਾਲੇ ਜਿਹੜੇ ਜੰਗ 'ਚ ਸ਼ਹੀਦ ਹੋਏ ਸੀ, ਉਹੀ ਕਥਾ ਬਾਬਾ ਜੀ ਨੇ ਰਾਤੀ ਸਾਨੂੰ ਸੁਣਾਈ ਤੇ
ਲਾਸਟ ਡੇ।
ਹਾਂਜੀ, ਇੱਕ ਫਰਵਰੀ ਤੋਂ ਲੈ ਕੇ ਦਸ ਫਰਵਰੀ ਤੱਕ ਹੁੰਦਾ ਤੇ ਦਸ ਫਰਵਰੀ ਲਾਸਟ ਡੇ ਆ। ਸਾਲ ਬਾਅਦ ਮੇਲਾ ਹੁੰਦਾ ਹੈ ਤੇ ਅਸੀਂ ਬਹੁਤ ਬੇਸਬਰੀ ਨਾਲ ਉਡੀਕਦੇ ਹਾਂ, ਕਿਉਂਕਿ ਇਹਦੇ ਵਿੱਚ ਦਸ ਦਿਨ ਇੱਕ ਫਰਵਰੀ ਤੋਂ ਲੈ ਕੇ ਦਸ ਫਰਵਰੀ ਤੱਕ ਰਾਤ ਨੂੰ ਦੀਵਾਨ ਚੱਲਦੇ, ਬਹੁਤ ਜ਼ਿਆਦਾ ਭਾਰੀ ਇਕੱਠ ਹੁੰਦਾ ਹੈ। ਜਿਵੇਂ ਕਿ ਥੋੜ੍ਹਾ ਥੋੜ੍ਹਾ ਅਸੀਂ ਕੈਪਚਰ ਵੀ ਕਰਦੇ ਹਾਂ, ਤੁਹਾਨੂੰ ਦਿਖਾਇਆ ਵੀ ਸੀ। ਤੇ ਬਾਕੀ ਬੱਚਿਆਂ ਦਾ ਤਾਂ ਉੱਥੇ ਇਹ ਇੰਜੋਇਮੈਂਟ ਹੁੰਦਾ, ਝੂਲੇ ਹੁੰਦੇ, ਖਾਣ ਪੀਣ ਹੁੰਦੇ। ਰਾਤੀ ਕੀ ਖਾਧਾ ਸੀ ਤੁਸੀਂ ਬੱਚੇ, ਦੱਸੋ?
ਗੋਲ ਗੱਪੇ।
ਤੇ ਮਸਾਂ ਇਹਨਾਂ ਨੂੰ ਕਿਹਾ ਬੰਦ ਕਰ ਦੋ, ਨਾ ਇੰਨੇ ਖਾਓ, ਬਿਮਾਰ ਨਾ ਹੋ ਜਿਓ।
ਮੈਂ
ਚੱਕੀ ਫੱਟੇ ਆਏ ਆ ਤਾਂ ਅਸਲੋਂ ਹੀ ਨਹੀਂ ਸੀ ਬੰਦ ਹੁੰਦਾ। ਵੇਖੋ ਸ਼ਕਲ ਲੁਕੋ ਰਿਹਾ ਹੁਣ।
ਇਸ ਦੋਨਾਂ ਨੇ ਦਸ ਦਸ ਖਾਏ, ਮੈਂਨੇ ਤਿੰਨ ਖਾਏ ਮੈਂਨੇ।
ਹਾਂ, ਇਹ ਗੁੱਡ ਬੱਚਾ, ਇੰਨੇ ਘੱਟ ਖਾਦੇ। ਮੈਂ ਇੱਕ ਖਾਦਾ ਤੇ ਨਾ ਤਾਂ ਆ ਬੰਦ ਹੁੰਦੀ ਸੀ ਤੇ ਨਾ ਆ ਬੰਦ ਹੁੰਦਾ ਸੀ। ਕਾਪੀ ਕਿਉਂ ਮੂੰਹ ਅੱਗੇ ਲੈ ਲੈਣਾ ਚੰਨ ਮੱਖਣਾ?
ਪੜਾਕੂ ਬੱਚਾ ਨਾ।
ਦਸ ਦਸ ਵੀਹ ਤਿੰਨ ਚੌਦਾਂ ਖਾਦੇ।
ਤੇ ਗਾਇਜ਼ ਹੁਣ ਮਿਲਦੇ ਆ ਬਾਅਦ ਵਿੱਚ ਆਪਾਂ ਫੇਰ।
ਅਸੀਂ ਚੌਵੀ ਟੋਟਲ ਖਾਦੇ ਗੋਲ ਗੱਪੇ।
ਓਕੇ, ਚਲੋ ਗਾਇਜ਼ ਹੁਣ ਮਿਲਦੇ ਆ ਤੁਹਾਨੂੰ ਥੋੜੀ ਦੇਰ ਬਾਅਦ।
ਦਸ ਦਸ ਬਾਏ।
ਗਾਇਜ਼ ਇਹਨਾਂ ਨੇ ਪਕੌੜਿਆਂ ਦੀ ਇੰਨੀ ਨੇਰੀ ਲਿਆਂਦੀ ਨੇਰੀ ਆ। ਨਿੱਕੋ ਜੀ ਤਾਂ ਖਾਸ ਕਰਕੇ ਗੇੜੇ ਤੇ ਗੇੜਾ ਆਉਂਦਾ ਸੀ, ਇਸ ਭੱਜ ਭੱਜ ਕੇ ਇਹਨੇ ਵੇਖ ਲਓ।
ਆਹ ਸਾਸ ਵੇਖੋ ਬੰਦੀ।
ਆਹ ਉੱਥੋਂ ਆਉਂਦੀ ਸੀ ਭੱਜ ਕੇ ਇੱਥੇ ਹਮਲਾ ਕਰਦੀ। ਆਹ ਮੱਲੇ ਦਾ ਘੱਟ ਖਾਂਦੀ। ਇੱਧਰ ਤਾਂ ਤੁਸੀਂ ਪੁੱਛੋ ਹੀ ਨਾ, ਇੱਧਰ ਤਾਂ ਪੁੱਛੋ ਹੀ ਨਾ।
ਮੈਂ ਵੀ ਘੱਟ ਖਾਨਾ, ਘੱਟ ਖਾਨਾ ਮੈਂ ਵੀ ਇੰਨਾ, ਤੁਹਾਨੂੰ ਪਤਾ ਹੀ ਹੈ ਗਾਇਸ, ਮੈਂ ਬਹੁਤ ਘੱਟ ਖਾਂਦਾ।
ਪਲੇਟ ਹੀ ਦੱਸਦੀ ਪਈ ਆ। ਇੱਕ ਪਕੌੜਾ ਕਿਵੇਂ ਵੇਰ ਗਿਆ?
ਇਹ ਸਾਨੂੰ ਪਸੰਦ ਨਹੀਂ।
ਪੈ ਜਾ ਟੁੱਟ ਗਿਆ। ਜਦੋਂ ਮੈਂ ਕੈਮਰਾ ਫੜ ਲਿਆ ਬਸ ਉੱਥੇ ਹੀ ਸਾਈਡ ਤੇ ਹੱਥ ਹੋ ਗਿਆ। ਤੇ ਪਹਿਲਾਂ ਵੇਖਣ ਵਾਲੇ ਸੀ, ਮੈਂ ਕਿਹਾ ਚੱਲ ਇਹਨਾਂ ਨੂੰ ਕੀ ਵਿੱਚ ਟੋਕਣਾ ਹੁਣ। ਹਾਂਜੀ, ਚੱਲ ਰਿਹਾ ਕੰਮ?
ਹਾਂਜੀ ਹਾਂਜੀ, ਸਪਾ ਕਰਤਾ ਹੈ ਆਪਾਂ, ਵੇਖੋ ਸਟ੍ਰੇਟ ਹੋ ਰਹੇ ਨੇ ਵਾਲ।
ਠੀਕ ਆ, ਲਿਆਓ ਮੈਂ ਤੁਹਾਡੀ ਹੈਲਪ ਕਰਾਉਣੀ, ਹੁਣ ਮੈਂ ਆ ਗਈ ਆ।
ਹਾਂਜੀ।
ਤੇ ਇੱਧਰ ਸਾਡੀ ਦਰਾਣੀ ਸਾਹਿਬ, ਫੇਸ ਦਿਖਾ ਦਈਏ ਕਿ ਨਾ? ਦਰਾਣੀ ਸਾਹਿਬ ਆ ਗਈ ਆ ਤੇ ਇਹਨੂੰ ਵੀ ਹੁਣ ਸ- ਸਵਾਰਨਾ ਸੀ। ਇਹਨੇ ਵੀ ਵਾਲ ਹੀ ਸਟ੍ਰੇਟ ਕਰਾਉਣੇ ਆ, ਵਾਲ ਸਟ੍ਰੇਟ ਕਰਾਉਣ ਆਏ ਆ ਤੇ ਵਾਲ ਸਟ੍ਰੇਟ ਕਰਦੇ ਆ ਤੇ ਮਿਲਦੇ ਆ ਫਿਰ ਤੁਹਾਨੂੰ ਬਾਅਦ ਚ।
ਘੰਟਾ ਕੁ ਤਾਂ ਨਿਕਲ ਹੀ ਜਾਊਗਾ।
ਹੂੰ।
ਅੱਜ ਭੁੰਡੀਆਂ ਕਿੱਧਰ ਚੱਲੀਆਂ ਨੇ? ਕਿੱਥੇ ਚੱਲੀਆਂ ਭੁੰਡੀਆਂ? ਘੁੰਮੀ ਕਰਨ ਚੱਲੀਆਂ ਨੇ।
ਭੁੰਡੀਆਂ ਨੂੰ ਕਿੰਨੇ ਕਿੰਨੇ ਪੰਜ ਪੰਜ ਰੁਪਏ ਮਿਲ ਗਏ ਆ ਤੇ ਇਹਨਾਂ ਨੇ ਸਾਰਾ ਮੇਲਾ ਕਿੰਨੇ ਪੰਜਾਂ ਰੁਪਈਆਂ ਚ ਵੇਖਣਾ ਨਾ।
ਹਾਂ, ਪੰਜਾਂ ਰੁਪਈਆਂ 'ਚ ਹੀ ਇਹਨਾਂ ਨੇ ਚੀਜ਼ੀ ਖਾਣੀ, ਪੰਜਾਂ ਰੁਪਈਆਂ 'ਚ ਹੀ।
ਇੱਕ ਹੋਰ ਕੱਲ ਬਾਬਾ ਜੀ ਨਾਮ ਲੈਂਦੇ ਸੀ, ਕੌਣ ਸੀਗੇ? ਯਾਨੀ ਕਿ ਚਾਰ ਜਰਨੈਲ ਸੀਗੇ। ਇੱਕ ਅਹ, ਹੋ ਗਏ ਅਹ, ਕੀ ਨਾਮ ਲੈਂਦੇ ਆ, ਸਿੰਘ ਢਾਰੀ ਵਾਲੇ, ਤੇ ਇੱਕ ਹੋ ਗਏ ਜਿਹੜੇ ਤੁਸੀਂ ਨਾਮ ਲੈਂਦੇ ਪੰਜ ਇੱਥੇ, ਤੇ ਇੱਕ ਹੋਰ ਸੀ ਕਹਿੰਦੇ ਕਿ
ਹੂੰ। ਨਿਧਾਨ ਸਿੰਘ ਤੇ
ਅਹ ਇੱਕ ਹੋਰ ਕਹਿੰਦੇ ਹਰੀ ਸਿੰਘ ਨਲੂਆ, ਇੱਕ ਹੋਰ ਸੀਗੇ
ਹਰੀ ਸਿੰਘ ਨਲੂਆ। ਹੂੰ।
ਜਿਹੜੇ ਉਦੋਂ ਉਹਨਾਂ ਦੇ ਖਿਲਾ ਉਦੋਂ ਗਏ ਸੀਗੇ ਉੱਥੇ, ਜੋ ਕੱਲ ਬਾਬੇ ਦੱਸਦੇ ਨਹੀਂ ਪਏ ਕਿ ਜਦੋਂ ਜੰਗ ਲੜਨ ਗਏ ਸੀਗੇ,
ਹਾਂ। ਹੂੰ।
ਜੋ ਕਿਲੇ ਤੇ ਕੀਤਾ ਸੀਗਾ ਅਟੈਕ,
ਹੂੰ।
ਉਦੋਂ ਗਏ ਸੀਗੇ, ਉਹਨਾਂ ਦਾ ਨਾਮ ਨਹੀਂ ਯਾਦ ਆਉਂਦਾ ਪਿਆ ਯਾਰ। ਪਰ
ਹੂੰ।
ਪੈਸੇ ਦਿਓ ਮੱਥਾ ਟੇਕਣ ਨੂੰ।
ਬਟੂਆ ਤੇਰੇ ਕੋਲ?
ਬੜੇ ਤੁਹਾਡੇ ਤੁਸੀਂ ਬੜੇ
ਪੈਸੇ ਤੁਸੀਂ ਦਿਓ ਨਾ, ਇੱਥੋਂ ਨੀ ਮੱਥਾ ਟੇਕਣਾ।
ਮੇਰੇ ਕੋਲ ਨਹੀਂ ਹੈਗੇ ਟੁੱਟੇ।
ਦਓ ਮੈਨੂੰ ਤੜਾ ਕੇ। ਇਹ ਤਾਂ ਅਸੀਂ ਇਹ ਤਾਂ ਅਸੀਂ ਸੇਵ ਕਰਕੇ ਰੱਖਣੇ ਨਾ ਇਹਦੇ ਚ ਤਾਂ।
ਇੱਧਰ ਖਾਤੇ ਵੱਡੇ ਚੱਲਦੇ ਆ।
ਨਹੀਂ ਹੈਗੇ ਟੁੱਟੇ।
ਖਰਚਾ ਇਧਰੋਂ ਹੀ ਕਰਾਈਦਾ।
ਆ ਲੈ ਫਿਰ।
ਲੱਭ।
ਜੁਗਾਦਿ ਸੱਚ ਹੈ ਭੀ
ਕਿੰਨੇ ਕੁ ਲਈਏ? ਪੰਜ ਛੇ ਬੜੇ।
ਹਾਂਜੀ।
ਕੋਮਲ, ਆਹ ਲੈ ਲਈਏ।
ਹਾਂਜੀ ਹਾਂਜੀ, ਲੈ ਲਓ। ਵਾਓ,
ਸੋਹਣੇ ਆ ਨਾ, ਜੂੜੇ ਤੇ ਵੀ, ਅਸੈਸਰੀ ਗੁੱਤ ਤੇ ਵੀ ਲਾਉਣੀ ਹੋਵੇ ਨਾ।
ਸਹੀ ਗੱਲ ਹੈ, ਕਿੰਨੇ ਸੋਹਣੇ ਬਣੇ ਹੋਏ ਆ ਨਾ।
ਹੂੰ, ਅੱਗੇ ਆਪਣੇ ਕੋਲ ਹੈਗੇ ਸੀ ਤੇ ਉਹ ਕਸਟਮਰ ਵਾਪਸ ਨਹੀਂ।
ਕਸਟਮਰ ਉਹਨਾਂ ਨੇ ਵਾਪਸ ਨਹੀਂ ਕੀਤੇ।
ਹੂੰ, ਤੇ ਕਿੰਨੇ ਲੈ ਲਈਏ ਪੀਸ? ਪੰਜ ਛੇ ਲੈ, ਪੰਜ ਲੈ ਲੈਂਦੇ ਨਾ।
ਪੰਜ ਲੈ ਲੈਣੇ ਆ।
ਹਨਾ?
ਹਾਂਜੀ।
ਹੋਰ ਅੱਛਾ, ਸੂਈਆਂ ਮੈਂ ਕਿਹਾ ਏਅਰਿੰਗ ਸੀ।
ਤੁਸੀਂ ਕੀ ਲੈਣਾ?
ਮੈਨੂੰ ਅੱਧੇ
ਕਲਰ ਕਿਹੜਾ ਲਵਾਂ ਕੋਮਲ?
ਆ ਪਿੰਕ ਵੀ ਸੋਹਣਾ, ਗ੍ਰੇ ਜਿਹਾ ਵੀ ਸੋਹਣਾ ਵਾ।
ਆ ਦੋ ਲੈ ਲਈਏ।
ਹਾਂਜੀ, ਆ ਦੋ ਸਹੀ ਆ।
ਇਹ ਕਿੰਨਾ ਕਿਊਟ ਪੈਨਸਿਲ
ਵਾਹ, ਇੰਨਾ ਸੋਹਣੀ।
ਕਾ ਇੱਕ ਆ ਬਲੂ।
ਕੋਮਲ, ਸੂਈ ਕਿੱਡੀ ਸੋਹਣੀ।
ਹੂੰ।
ਨੂਰ ਕਿੱਥੇ ਆ?
ਨੂਰ
ਇੱਥੇ ਸਾਹਮਣੇ ਆ।
ਉਹ ਮਸਾਂ ਹੀ ਪਹੁੰਚੀ ਉੱਤੇ, ਮਸਾਂ ਹੀ ਪਹੁੰਚੀ।
ਤੇ ਪੂਰਾ ਇੰਜੋਏ ਕਰ। ਆ ਰੇਲ ਗੱਡੀ, ਉਹਦੇ ਤੇ ਨੂਰ ਹੋਣਾ ਨੂੰ ਬਹਾਵਾਂਗੇ। ਐਰੋਪਲੇਨ ਨੀ ਜਿਹੜੇ ਬਣੇ ਹੋਏ, ਵੇਖੀ ਕਿੰਨੇ ਸੋਹਣੇ ਲੱਗਦੇ।
ਹੂੰ, ਕਿੰਨੇ ਸੋਹਣੇ ਲੱਗਦੇ ਨਾ। ਆਉਣ ਲੱਗੀ ਮਿੰਟ ਚ ਆ ਜਾਂਦੀ ਉਹ ਉਹ
ਬੰਦ ਕਰ ਲਿਆ ਕਰਨਾ, ਐਵੇਂ ਬੋਰਿੰਗ ਨਹੀਂ ਹੋ ਜਾਂਦਾ।
ਆ ਵੇਖਿਓ ਜਾਂਦੀ।
ਕੱਟ ਦੇ, ਕੱਟ ਕੇ ਇੱਕ ਵਾਰੀ ਦੁਬਾਰਾ ਕਰ। ਛੋਟੀ ਕਲਿੱਪ ਦਾ ਇਹ ਹੁੰਦਾ ਵੀ। ਨੂਰ, ਬਾਏ ਬਾਏ।
ਕੌਣ ਬਣਿਆ ਹੋਇਆ ਵੇ ਮੇਰਾ ਫੇਵਰੇਟ
ਹਾਂ, ਆਵੇ
ਬਾਏ। ਪਹੁੰਚ ਕੇ ਫੋਨ ਕਰ ਦਿਓ। ਆਸਟ੍ਰੇਲੀਆ ਚੱਲੀਆਂ ਨੇ ਕੁੜੀਆਂ ਆਪਣੀਆਂ।
ਹਾਂਜੀ,
ਗਾਇਸ, ਤੁਸੀਂ ਸਾਨੂੰ ਵਧਾਈ ਵੀ ਦਿਓ, ਠੀਕ ਹੈ? ਸਾਡੀਆਂ ਕੁੜੀਆਂ ਆਸਟ੍ਰੇਲੀਆ ਚੱਲੀਆਂ ਨੇ।
ਅਮਨ ਨੇ ਗਲਤ ਟਾਈਮ ਤੇ ਫੋਨ ਕਰ ਦਿੱਤਾ ਹੈ।
ਹਾਂਜੀ ਗਾਇਸ, ਇਹ ਵੀ ਬਹੁਤ ਬਿਜ਼ੀ ਕੁੜੀ ਹੈ, ਪੂਰੇ ਟਾਈਮ ਤੇ ਫੋਨ ਕਰਦੀ ਹੈ।
ਹਾਂਜੀ, ਇਹਨੂੰ ਅਸੀਂ ਹੁਣ ਸਾੜਨਾ ਹੈ। ਨਹੀਂ ਸੀ ਅਸੀਂ ਮੇਲਾ ਇੰਜੋਏ ਕਰਦੇ ਪਏ ਬੱਚਿਆਂ ਨਾਲ। ਕਿਵੇਂ ਦਾ ਰਿਹਾ ਰਾਈਡ?
ਬਹੁਤ ਵਧੀਆ।
ਬਹੁਤ ਵਧੀਆ। ਤੇਰੀ ਵਧੀਆ ਕੀਤਾ ਇੰਜੋਏ? ਚਲੋ ਆਜੋ ਫਿਰ ਚੱਲਦੇ ਆ ਨੈਕਸਟ ਰਾਈਡ ਤੇ। ਓਕੇ।
ਗਾਇਸ, ਤੁਸੀਂ ਵੇਖ ਸਕਦੇ ਹੋ ਆਪਣੇ ਮੈਡਮ ਬਹਿ ਗਏ ਨੇ ਵਿੱਚ ਝੂਲੇ ਦੇ ਚੰਡੋਲ 'ਚ। ਉਹ ਵੇਖੋ ਖੁਸ਼ ਵੀ ਹੁਣ ਜਾਣਗੇ ਉੱਪਰ। ਵੇਖੋ ਕਿੰਨੀ ਵੱਡੀ ਚੰਡੋਲ ਏ। ਓਹੋ ਹੋ, ਕੈਮਰਾ ਵੀ ਛੋਟਾ ਪੈ ਗਿਆ ਇਹਦੇ ਅੱਗੇ। ਰੁਕ ਗਏ ਉੱਪਰ ਜਾ ਕੇ। ਦੇਖੋ ਕਿੰਨੇ ਝੂਲੇ ਲੱਗੇ ਗਾਇਸ। ਇੱਧਰ ਬੋਟ ਵੀ ਆ ਬਹੁਤ ਵੱਡੀ, ਪਰ ਇਸ ਵਾਰ ਉਹਨਾਂ ਨੇ ਕੁਝ ਅਲੱਗ ਹੀ ਟਰਾਈ ਕਰਨਾ ਸੀ। ਉਹ ਵੇਖੋ ਗਾਇਸ, ਇੱਧਰੋਂ ਦੀ ਆਉਣਗੇ, ਤੁਹਾਨੂੰ ਵਿਖਾਉਣੇ ਆ ਫਿਰ। ਓਵੇ ਓਵੇ ਓਵੇ, ਉਹ ਗਏ। ਕੁਝ ਕੀ ਕਰਦਾ ਹੁਣ ਇਕੱਠਾ ਹੁੰਦਾ ਜੇ। ਉਹ ਵੇਖੋ, ਉਹ ਵੇਖੋ ਗਾਇਸ, ਕਿਵੇਂ ਦਾ ਰਿਹਾ ਐਕਸਪੀਰੀਅੰਸ?
ਉੱਤੇ ਵਿਊ ਸੋਹਣ ਲੱਗੇ ਏਡਾ ਸੋਹਣਾ, ਪਰ ਮਜ਼ਾ ਮਸਾ ਨਹੀਂ ਆਇਆ।
ਮਾਸਾ ਡਰ ਨਹੀਂ ਲੱਗਾ, ਪਰ ਆਲੇ ਦੁਆਲੇ ਦਾ ਵਿਊ ਇੰਨਾ ਘੈਂਟ ਸੀ ਨਾ, ਕੱਲ ਨੂੰ ਆਪਾਂ ਫੋਨ ਲੈ ਕੇ ਜਾਵਾਂਗੇ, ਵਿਊ ਆਪਾਂ ਗਾਇਜ਼ ਨੂੰ ਵੀ ਵਿਖਾਵਾਂਗੇ।
ਓਕੇ।
ਹੁਣ ਆਪਾਂ ਚੱਲੇ ਆ ਇਸ ਰਾਈਡ।
ਤੇ ਗਾਇਸ, ਅਸੀਂ ਹੁਣ ਆ ਗਏ ਹਾਂ ਬਾਬੇ ਸ਼ਹੀਦਾਂ ਤੋਂ। ਬਹੁਤ ਜ਼ਿਆਦਾ ਥੱਕ ਗਏ ਹਾਂ ਤੁਰ ਫਿਰ ਕੇ।
ਤੇ ਅੱਜ ਬਾਬਾ ਜੀ ਨੇ ਸਾਡੇ ਤੋਂ ਸੇਵਾ ਵੀ ਲਈ, ਲੰਗਰ ਪ੍ਰਸ਼ਾਦਾ ਖਾਧਾ, ਫਿਰ ਬੱਚਿਆਂ ਨੂੰ ਘੁਮਾਇਆ ਫਿਰਾਇਆ ਤੇ ਥੋੜਾ ਜਿਹਾ ਖੁਦ ਵੀ ਇੰਜੋਏ ਕੀਤਾ, ਖਾਧਾ ਪੀਤਾ, ਟਿੱਕੀ, ਨਿਊਡਲ, ਗੋਲ ਗੱਪੇ ਤੇ ਆਈਸਕ੍ਰੀਮ ਖਾਧੀ ਤੇ ਕਾਫੀ ਇੰਜੋਏ ਕੀਤਾ।
ਆਈਸਕ੍ਰੀਮ ਖਾਧੀ ਸੀ।
ਤੇ ਉਸ ਤੋਂ ਬਾਅਦ ਅਸੀਂ ਆ ਗਏ ਵਾਪਸ ਤੇ ਇੱਥੇ ਹੀ ਆਪਾਂ ਹੁਣ ਵਲੌਗ
ਹੋਰ ਤੇ ਹੁਣ ਸਾਨੂੰ ਦਾ ਐਂਡ ਕਰਦੇ ਹਾਂ ਵਲੌਗ ਦਾ।
ਹਾਂਜੀ, ਵਲੌਗ ਦਾ ਕਰਦੇ ਆ ਐਂਡ।
ਤੇ ਸਵੇਰੇ ਆਪਾਂ ਫੇਰ ਮਿਲਾਂਗੇ।
ਹਾਂਜੀ, ਅੱਜ ਦਾ ਵਲੌਗ ਤੁਹਾਨੂੰ ਕਿਵੇਂ ਦਾ ਲੱਗਾ ਕਮੈਂਟਾਂ ਵਿੱਚ ਜ਼ਰੂਰ ਦੱਸਿਓ।
ਬਹੁਤ
ਆਪਣਾ ਵਲੌਗ ਵਧੀਆ ਲੱਗੇ ਤਾਂ ਲਾਈਕ ਕਰਨਾ, ਸ਼ੇਅਰ ਕਰਨਾ ਔਰ ਜੇ ਕਿਸੇ ਭੈਣ ਭਰਾ ਨੇ ਸਬਸਕ੍ਰਾਈਬ ਨਹੀਂ ਕੀਤਾ ਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਸ਼ੇਅਰ ਕਰਦੇ ਜਾਓ।
ਸਬਸਕ੍ਰਾਈਬ ਕਰਨਾ ਤੇ ਅੱਗੇ ਅੱਗੇ
ਤੇ ਤੁਸੀਂ ਕੀ ਕਹਿਣਾ ਸੀ? ਸ਼ੱਕਰਪਾਰਾ ਕਰ ਦਿਓ, ਸ਼ੱਕਰਪਾਰਾ ਕਰ ਦਿਓ।
ਪਲੀਜ਼ ਇੱਕ ਸ਼ੱਕਰਪਾਰਾ, ਸ਼ੁਕਰ ਪਾਈਸ, ਸ਼ੱਕਰ
ਮਾਰੇ ਨਿਊ ਬਲੌਗ।
ਬਾਕੀ ਹੁਣ ਮਿਲਦੇ ਆ ਨੈਕਸਟ ਵਲੌਗ।
ਪਾਈਸ ਕਰ ਦੋ ਬਸ। ਖਰਾਬ ਕਰ ਦਿਆ।
ਇੱਥੇ ਕਰਦੇ ਆ ਵਲੌਗ the and. ਹੁਣ ਮਿਲਦੇ ਆ ਨੈਕਸਟ ਵਲੌਗ ਚ, ਤਦ ਤੱਕ ਲਈ bye.
Bye bye, good night, good night,
ਖੁਸ਼ ਕਰਦੇ bye bye, good night, see you, have a see sweet dream.
bye. ਆ ਮੇਰੇ ਲਾਤੇ। Bye bye. ਅਸੀਂ my new blog please. ਸ਼ੱਕਰਪਾਰਾ, ਸੁਖਸਪਾਰਾ, ਸਿਕਸਰ ਪਾਈਸ, ਸੁੱਕਰ ਪਾਈਸ। Bye bye.